ਸਤਿ ਸ਼੍ਰੀ ਅਕਾਲ। ਤਾਂ ਆਓ ਆਪਾਂ ਇੱਕ ਹੋਰ ਮੈਥਮੈਟਿਕਸ ਦੀ ਕੜੀ ਦੇ ਵਿੱਚ ਦੇਖੀਏ ਕਿ ਜੇ ਅਸੀਂ ਕਿਸੇ ਨੰਬਰ ਦਾ ਜਿਹੜਾ ਰੂਟ ਕੱਢਦੇ ਹਾਂ, ਵਰਗਮੂਲ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਮੰਨ ਲਓ ਅਸੀਂ ਸੋਲਾਂ ਦਾ ਵਰਗਮੂਲ ਕੱਢਿਆ ਤਾਂ ਸਾਨੂੰ ਪਤਾ ਕਿੰਨਾ ਆ ਜਾਂਦਾ, ਚਾਰ ਆ ਜਾਂਦਾ। ਅਸੀਂ ਸੌ ਦਾ ਕੱਢਿਆ ਤਾਂ ਸਾਨੂੰ ਪਤਾ ਕਿੰਨਾ ਆ ਜਾਂਦਾ, ਦਸ ਆ ਜਾਂਦਾ। ਇਸ ਤਰ੍ਹਾਂ ਹੀ ਅਸੀਂ ਪੱਚੀ ਦਾ ਕੱਢਦੇ ਹਾਂ ਤਾਂ ਸਾਨੂੰ ਪਤਾ ਇਹ ਪੰਜ ਆ ਜਾਂਦਾ। ਔਰ ਹਮੇਸ਼ਾ ਤੇ ਹਮੇਸ਼ਾ ਅਸਲ ਦੇ ਵਿੱਚ ਜਦੋਂ ਅਸੀਂ ਇਹ ਰੂਟ ਕੱਢਦੇ ਹਾਂ ਤਾਂ ਰੂਟ ਕੱਢਣ ਲੱਗਿਆਂ ਅਸੀਂ ਪਲੱਸ ਮਾਈਨਸ ਲਾਣਾ ਹੁੰਦਾ, ਪਲੱਸ ਮਾਈਨਸ। ਤਾਂ ਕਈ ਵਾਰੀ ਇਹ ਪ੍ਰਸ਼ਨ ਪੁੱਛਿਆ ਜਾਂਦਾ ਵੀ ਇਹ ਪਲੱਸ ਮਾਈਨਸ ਤੋਂ ਕੀ ਭਾਵ ਹੈ, ਵੀ ਜਵਾਬ ਇਸ ਦਾ ਪਲੱਸ ਚਾਰ ਵੀ ਆ ਸਕਦਾ, ਜਵਾਬ ਇਸ ਦਾ ਮਾਈਨਸ ਚਾਰ ਵੀ ਆ ਸਕਦਾ। ਕਿਉਂ? ਕਿਉਂਕਿ ਜਿਹੜਾ ਪਲੱਸ ਚਾਰ ਦਾ ਵਰਗ ਹੈ ਉਹ ਕਿੰਨਾ ਹੁੰਦਾ? ਸੋਲਾਂ ਹੁੰਦਾ, ਤੇ ਮਾਈਨਸ ਚਾਰ ਦਾ ਵਰਗ ਵੀ ਕਿੰਨਾ ਹੁੰਦਾ? ਸੋਲਾਂ ਹੁੰਦਾ। ਹੁਣ ਜੇ ਅਸੀਂ ਸੋਲਾਂ ਦਾ ਵਰਗਮੂਲ ਕੱਢਿਆ ਤਾਂ ਉਹ ਪਲੱਸ ਚਾਰ ਵੀ ਹੋ ਸਕਦਾ, ਮਾਈਨਸ ਚਾਰ ਵੀ ਹੋ ਸਕਦਾ। ਇਸ ਲਈ ਇੱਕ ਤਾਂ ਇਹ ਗਲਤੀ ਕਦੇ ਨਹੀਂ ਕਰਨੀ, ਇਹ ਯਾਦ ਰੱਖਣਾ, ਜਦੋਂ ਅਸੀਂ ਰੂਟ ਕੱਢਦੇ ਹਾਂ ਤਾਂ ਉਹਦੇ ਦੋ ਜਵਾਬ ਹੈ ਸਾਡੇ ਕੋਲ। ਕਿਹੜੇ ਕਿਹੜੇ ਜਵਾਬ ਹੈ? ਪਲੱਸ ਚਾਰ, ਮਾਈਨਸ ਚਾਰ। ਸੌ ਦਾ ਕੱਢਿਆ ਪਲੱਸ ਦਸ, ਲੇਕਿਨ ਆਮ ਯੂਜ਼ ਦੇ ਵਿੱਚ ਅਸੀਂ ਇਦਾਂ ਹੀ ਕਰਦੇ ਹਾਂ ਕਿ ਦੋ ਸੌ ਛਪੰਜਾ ਦਾ ਦਾ ਅਸੀਂ ਕਹਿ ਦਿੰਦੇ ਹਾਂ ਜੀ ਸੋਲਾਂ। ਐਕਚੁਅਲ ਦੇ ਵਿੱਚ ਇਹ ਸੋਲਾਂ ਦੇ ਨਾਲ ਪਲੱਸ ਮਾਈਨਸ ਹੈ, ਇਹਦਾ ਜਵਾਬ ਪਲੱਸ ਸੋਲਾਂ ਵੀ ਹੈ, ਮਾਈਨਸ ਸੋਲਾਂ ਵੀ ਹੈ, ਠੀਕ ਹੈ ਨਾ। ਹੁਣ ਜਿਹੜਾ ਰੂਟ ਹੈ, ਰੂਟ ਆ ਜਿਹੜਾ ਚਿੰਨ੍ਹ ਹੈ, ਇਸ ਦਾ ਮਤਲਬ ਕਿਆ ਹੈ? ਇਸ ਦਾ ਮਤਲਬ ਹੈ ਵੀ ਇਹ ਪਾਵਰ ਇੱਕ ਬਟੇ ਦੋ ਹੈ, ਠੀਕ ਹੈ। ਤਾਂ ਜੁੜੇ ਰਹੋ, ਅਗਲੀ ਵੀਡੀਓ 'ਚ ਫੇਰ ਮਿਲਦੇ। ਅਸੀਂ ਗੱਲ ਕਰਦੇ ਹਾਂ ਵਰਗਮੂਲ ਕੱਢਣ ਦੀ। ਤਾਂ ਵਰਗਮੂਲ ਕੱਢਣ ਦੇ ਵਿੱਚ ਜੇ ਸਵਾਲ ਇਸ ਤਰ੍ਹਾਂ ਦਾ ਆ ਜੇ ਕਿ ਤੁਸੀਂ ਦੋ ਸੌ ਦਾ ਵਰਗਮੂਲ ਕੱਢੋ, ਦੋ ਸੌ ਦੀ ਜਗ੍ਹਾ ਚਲੋ ਚਾਰ ਸੌ ਲਓ ਤਾਂ ਕਿ ਤੁਹਾਨੂੰ ਸਮਝਣਾ ਸੌਖਾ ਹੋ ਜੇ। ਚਾਰ ਸੌ ਦਾ ਵਰਗਮੂਲ ਅਸੀਂ ਕੀ ਕਹਾਂਗੇ? ਵੀਹ ਆ ਗਿਆ। ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਇਹ ਵੀਹ ਦੇ ਨਾਲ ਕੀ ਲੱਗਦਾ? ਪਲੱਸ ਮਾਈਨਸ ਲੱਗਦਾ, ਠੀਕ ਹੈ। ਉਹ ਕਨਸੈਪਟ ਹੈ ਜਿਹੜਾ ਤੁਹਾਨੂੰ ਪਤਾ ਜ਼ਰੂਰ ਹੋਣਾ ਚਾਹੀਦਾ, ਪਰ ਅਸੀਂ ਆਮ ਯੂਜ਼ ਹੀ ਕਰਦੇ ਹਾਂ ਕਿ ਚਾਰ ਸੌ ਦਾ ਕਿੰਨਾ ਆ ਗਿਆ ਜੀ? ਵੀਹ ਆ ਗਿਆ। ਪਰ ਜੇ ਸਵਾਲ ਇਹ ਆ ਗਿਆ ਸਾਡੇ ਕੋਲ ਚਾਰ ਸੌ ਪਰਸੈਂਟ ਦਾ ਵਰਗਮੂਲ ਕੱਢੋ, ਤਾਂ ਆਹ ਜਿਹੜਾ ਨਾ ਪਰਸੈਂਟ ਨਾਲ ਲਿਖਿਆ ਹੋਇਆ, ਪਰਸੈਂਟ ਦਾ ਮਤਲਬ ਕੀ ਹੈ? ਪਰਸੈਂਟ ਦਾ ਮਤਲਬ ਹੁੰਦਾ ਹੈ ਇੱਕ ਬਟਾ ਸੌ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਸ ਨੂੰ ਸੋਲਵ ਕਰਾਂਗੇ, ਚਾਰ ਸੌ ਗੁਣਾ ਇੱਕ ਬਟਾ ਸੌ, ਪਰਸੈਂਟ ਦਾ ਮਤਲਬ ਲਗਾਤਾ। ਹੁਣ ਇਸ ਨੂੰ ਅਸੀਂ ਹੱਲ ਕੀਤਾ ਤੇ ਇਹ ਕਿੰਨਾ ਆ ਗਿਆ ਸਾਡੇ ਕੋਲ? ਚਾਰ ਦਾ ਵਰਗਮੂਲ, ਤੇ ਇਹਦਾ ਜਵਾਬ ਕਿੰਨਾ ਆ ਗਿਆ? ਦੋ। ਚਾਰ ਸੌ ਪਰਸੈਂਟ ਦਾ ਵਰਗਮੂਲ ਕਿੰਨਾ? ਦੋ ਹੈ, ਲੇਕਿਨ ਚਾਰ ਸੌ ਦਾ ਵਰਗਮੂਲ ਕਿੰਨਾ? ਵੀਹ ਹੈ। ਤਾਂ ਇਸ ਇਸ ਲਈ ਜਦੋਂ ਆਪਸ਼ਨਸ ਦਿੱਤੀਆਂ ਹੁੰਦੀਆਂ ਉਦੋਂ ਬੜਾ ਕਨਫਿਊਜ਼ਨ ਹੋ ਜਾਂਦਾ ਵੀ ਕਿਹੜਾ ਸਹੀ ਹੈ। ਤਾਂ ਜਦੋਂ ਤੁਹਾਨੂੰ ਮੈਥਡ ਆਂਦਾ ਹੋਊਗਾ ਕਰਨ ਦਾ ਤਾਂ ਤੁਸੀਂ ਸਹਿਜੇ ਹੀ ਠੀਕ ਕਰੋਗੇ। ਜੁੜੇ ਰਹੋ।